ਦੋ ਹਜ਼ਾਰ ਚੌਵੀ ਦੀ ਚੁਣਾਵਾਂ ਦੀ ਬਸਾਤ ਜਿਹੜੀ ਆ ਉਹ ਵਿਛ ਗਈ ਹੈ, ਲੇਕਿਨ ਸਰਹੱਦੀ ਇਲਾਕੇ ਜੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਇੱਥੇ ਹੁਣ ਨੇਤਾਵਾਂ ਵੱਲੋਂ ਇਹ ਜੇ ਭਾਵੇਂ ਇੱਥੇ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਹੋਇਆ, ਲੇਕਿਨ ਜੇ ਪਿਛਲੀ ਵਾਰੀ ਦੀ ਗੱਲ ਕੀਤੀ ਜਾਵੇ ਤੇ ਨੇਤਾਵਾਂ ਵੱਲੋਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ, ਕਿਉਂਕਿ ਸਰਹੱਦੀ ਇਲਾਕਾ ਫਿਰੋਜ਼ਪੁਰ ਆ, ਇਹਦੇ ਨਾਲ ਹੀ ਜਿਹੜਾ ਪਾਕਿਸਤਾਨ ਲੱਗਦਾ ਹੈ। ਤੇ ਉਹਨੂੰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇੱਥੇ ਜਿਹੜਾ ਸਟੇਸ਼ਨ ਵੀ ਬਣਿਆ ਹੈ। ਇੱਥੇ ਇੱਕ ਪਹਿਲਾਂ ਤੋਂ ਜੇ ਯਾਦ ਤੁਹਾਨੂੰ ਦਿਲਾਈਏ ਕਿ ਪਹਿਲਾਂ ਇੱਥੋਂ ਟ੍ਰੇਨ ਜਿਹੜੀ ਚੱਲਦੀ ਸੀ, ਜਿਹੜੀ ਲਾਹੌਰ ਤੱਕ ਜਾਂਦੀ ਸੀ ਤੇ ਉੱਥੋਂ ਜਿਹੜੀ ਵਾਪਸ ਆਉਂਦੀ ਸੀ। ਵਪਾਰ ਜਿਹੜਾ ਫਿਰੋਜ਼ਪੁਰ ਜਿਹੜਾ ਸਰਹੱਦੀ ਇਲਾਕੇ ਦਾ ਇੱਥੋਂ ਜਿਹੜਾ ਸ਼ੁਰੂ ਹੁੰਦਾ ਸੀ ਤੇ ਲੋਕ ਜਿਹੜੇ ਕਾਫੀ ਇੱਥੇ ਵਪਾਰ ਵਿੱਚ ਸ਼ਾਮਲ ਹੁੰਦੇ ਸੀ।
ਬੰਦ ਸੱਤਰ ਰੁਪਏ
ਤੇ ਇੱਥੇ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਲੋਕ ਇੱਥੇ ਜਿਹੜੇ ਵਪਾਰ ਜਦੋਂ ਕਰਦੇ ਸੀ ਔਰ ਕੀ ਸਹੂਲਤਾਂ ਸੀ, ਤੇ ਹੁਣ ਜਿਹੜੇ ਨੇਤਾ ਇਹਨਾਂ ਦੇ ਨਾਲ ਜਿਹੜੇ ਵਾਅਦੇ ਕਰਦੇ ਪਏ, ਉਹ ਕੀ ਵਾਅਦੇ ਉਹ ਮਤਲਬ ਵਫਾ ਕਿਉਂ ਨਹੀਂ ਹੁੰਦੇ, ਕਿਉਂ ਖੋਖਲੇ ਸਾਬਤ ਹੋ ਰਹੇ ਨੇ?
ਟ੍ਰੇਨ ਆਉਣੀ ਜਾਂਦੀ, ਬੰਦ ਕਦੋਂ ਹੋਈ?
ਕਿਉਂਕਿ ਹੁਣ ਵੀ ਚੁਣਾਵ ਦੇ ਦਿਨ ਆ ਗਏ ਆ ਤੇ ਲਗਾਤਾਰ ਜਿਹੜੇ ਨੇਤਾ ਲੋਕ ਉਹ ਵਾਅਦੇ ਕਰਨ ਦੀਆਂ ਜਿਹੜੀਆਂ ਉਹ ਝੜੀਆਂ ਜ਼ਰੂਰ ਲਾਣਗੇ, ਲੇਕਿਨ ਉਹ ਜ਼ਮੀਨੀ ਤੌਰ ਤੇ ਪੂਰੇ ਹੁੰਦੇ ਕਿ ਨਹੀਂ ਹੁੰਦੇ, ਲੋਕਾਂ ਦੀ ਜ਼ੁਬਾਨੀ ਆਪਾਂ ਜਾਣਦੇ ਹਾਂ। ਭਾਜੀ, ਇੱਥੇ ਤੁਸੀਂ ਰਹਿੰਦੇ ਹੋ ਜੀ?
ਹਾਂ- ਹਾਂਜੀ, ਸਾਡਾ ਪਿੰਡ ਇੱਥੇ ਗੱਟੀ 'ਚ ਜੀ।
ਭਾਜੀ, ਇਹ ਜਿਹੜੀ ਲਾਈਨ ਹੈਗੀ ਆ ਜਿਹੜੀ ਤੇਈ ਮਾਰਚ ਨੂੰ ਚੱਲਦੀ ਆ, ਇਹ ਕਿੱਥੇ ਸ਼ੁਰੂ ਹੁੰਦੀ ਤੇ ਕਿੱਥੋਂ ਜਾਂਦੀ ਹੈ ਜੀ?
ਹਾਂਜੀ ਹਾਂਜੀ। ਇਹ ਤਾਂ ਫਿਰੋਜ਼ਪੁਰ ਚੱਲਦੀ, ਇੱਥੇ ਆਦੇ ਬਾਰਡਰ ਤੇ ਖਤਮ ਹੋ ਜਾਂਦੀ ਹੈ।
ਪਹਿਲਾਂ ਪਾਕਿਸਤਾਨ ਤੋਂ।
ਤੇ ਇਹਦਾ ਇਤਿਹਾਸ ਕੀ ਸੀਗਾ?
ਹਾਂ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਦਸ ਬਾਰਾਂ ਸਾਲ ਦੇ, ਉਦੋਂ ਟ੍ਰੇਨ ਚੱਲਦੀ ਹੁੰਦੀ ਸੀ ਇੱਥੇ, ਸ਼ਹਿਰੋਂ ਚੱਲਦੀ ਸੀ ਤੇ ਵਰਕਸ਼ਾਪ ਸਟੇਸ਼ਨ ਸੀ ਅੱਗ ਆ ਇੱਥੇ ਵਰਕਸ਼ਾਪ 'ਚ।
ਠੀਕ।
ਵਰਕਸ਼ਾਪ ਚੱਲਦੀ ਸੀ, ਗੰਡਾ ਸਿੰਘ ਅੱਡੇ ਪਾਰ ਹੁੰਦੀ ਸੀ। ਤੇ ਅਸੀਂ ਆਪ ਬਹਿ ਨਹੀਂ ਵੇਖਿਆ ਵੀ ਅਸੀਂ ਕਹੀ ਵੀ ਅਸੀਂ ਉੱਤੇ ਟ੍ਰੇਨ ਤੇ ਬੈਠੇ ਹਾਂ, ਚੱਲਦੀ ਅਸੀਂ ਦੇਖੀਏ ਵੀ ਇੱਥੇ ਆਉਂਦੀ ਹੁੰਦੀ ਸੀ।
ਵੇਖੋ ਜੀ,
ਪਹਿਲਾਂ ਵਪਾਰ ਚੱਲਦਾ ਸੀ, ਕੀ ਚੱਲਦਾ ਸੀ?
ਵਪਾਰ ਚੱਲਦਾ ਸੀ ਤੇ ਆ ਵਾਲੇ ਜਾਂਦੇ ਸੀ, ਆਪਣਾ ਮਾਲ ਜਾਂਦਾ ਸੀ, ਉਹਨਾਂ ਦਾ ਮਾਲ ਆਉਂਦਾ ਸੀ।
ਹਾਂਜੀ ਹਾਂਜੀ,
ਤੇ ਹੁਣ ਕੀ ਤੁਹਾਨੂੰ ਲੱਗਦਾ ਵੀ ਮਤਲਬ ਇਹ ਖੁੱਲ੍ਹਣਾ ਚਾਹੀਦਾ ਜਾਂ ਨਹੀਂ ਖੁੱਲ੍ਹਣਾ ਚਾਹੀਦਾ?
ਜ਼ਰੂਰ।
ਖੁੱਲ੍ਹ ਜੇ ਤਾਂ ਬਹੁਤ ਫਾਇਦਾ ਹੈ ਉਸ ਤਰ੍ਹਾਂ ਦਾ, ਇਹ ਤਾਂ ਕੋਈ ਨੁਕਸਾਨ ਤਾਂ ਨਹੀਂ ਹੈਗਾ ਇਹਦੇ 'ਚ ਖੁੱਲ੍ਹਣ 'ਚ। ਖੁੱਲ੍ਹਣ 'ਚ ਤਾਂ ਲੋਕਾਂ ਦਾ ਫਾਇਦਾ ਹੀ, ਜਿਹੜੇ ਹੁਣ ਸਾਡੇ ਵਰਗੇ ਬਾਰਡਰ 'ਤੇ ਬੈਠੇ ਨੇ।
ਭਾਜੀ, ਇਹ ਜੋ ਤੁਸੀਂ ਜਿਹੜੇ ਵੇਖਿਆ ਵੀ ਮਤਲਬ ਟ੍ਰੇਨ ਜਿਹੜੀ ਚੱਲਦੀ ਸੀ, ਹੁਣ ਵੀ ਜਿਹੜੀ ਇੱਥੋਂ ਇੱਥੋਂ ਤੇਈ ਮਾਰਚ ਨੂੰ ਸਿਰਫ ਚੱਲਦੀ ਆ, ਪਾਕਿਸਤਾਨ ਨਹੀਂ ਜਾਂਦੀ, ਮਤਲਬ ਵੀ ਇਹ ਨੇਤਾ ਲੋਕ ਬੜੇ ਵਾਅਦੇ ਕੀਤੇ ਸੀ।
ਹਾਂਜੀ ਹਾਂਜੀ। ਵੇਖੋ ਜੀ, ਜਿੱਥੋਂ ਤੱਕ ਸਾਨੂੰ ਪਤਾ ਹੈ, ਬਾਦਲਾਂ ਤੋਂ ਲੈ ਕੇ ਕਾਫੀ ਸਰਕਾਰਾਂ ਆਈਆਂ ਨੇ, ਵਾਅਦੇ ਕੀਤੇ ਮੰਤਰੀਆਂ ਨੇ, ਐਮ ਐਲ ਏ ਨੇ ਕੀਤੇ, ਐਮ ਪੀਆਂ ਨੇ ਵੀ ਕੀਤੇ, ਲੇਕਿਨ ਇਹਦਾ ਕੋਈ ਹੱਲ ਨਹੀਂ ਕੱਢਦੇ। ਜਦੋਂ ਇਲੈਕਸ਼ਨ ਲਾਗੇ ਆਉਂਦੇ ਆ ਨਾ, ਉਦੋਂ ਜ਼ਰੂਰ ਕਹਿੰਦੇ ਆ ਇੱਦਾਂ ਕਰਾਂ, ਉੱਦਾਂ ਕਰਾਂ, ਲੇਕਿਨ ਨਹੀਂ, ਇਹ ਇਹਦਾ ਕੋਈ ਮਸਲਾ ਹੱਲ ਨਹੀਂ ਟ੍ਰੇਨ ਦਾ ਕੀਤਾ ਜਾ ਰਿਹਾ ਇੱਥੋਂ, ਜਿਹੜਾ ਕਿ ਪਾਕਿਸਤਾਨ ਦਾ ਬਾਰਡਰ ਖੁੱਲ੍ਹ ਜਾਵੇ। ਸਰਹੱਦੀ ਲੋਕ ਜਿਹੜੇ ਅਸੀਂ ਬੈਠੇ ਆ, ਸਾਨੂੰ ਕੋਈ ਸਹੂਲਤਾਂ ਦੀ ਕੋਈ ਉਮੀਦ ਏ, ਲੇਕਿਨ ਜੇ ਸਾਡਾ ਕੋਈ ਹੱਲ ਕਰੂਗਾ ਤਾਂ ਅਸੀਂ ਉਹਦੇ ਨਾਲ ਖੜ੍ਹੇ ਹਾਂ ਜੀ।
ਕੀ ਸਮਝਦੇ ਵੀ ਕਾਗਜ਼ਾਂ 'ਚ ਜਿਹੜੇ ਸਾਰੇ ਵਾਅਦੇ ਰਹਿ ਜਾਂਦੇ ਆ, ਵੀ ਹੱਲ ਕਿਉਂ ਨਹੀਂ ਕਰਦੇ ਨੇਤਾ ਲੋਕ?
ਵੇਖੋ ਜੀ, ਇਹੀ ਗੱਲ ਤਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ। ਕਹਿਣ ਨੂੰ ਪਹਿਲਾਂ ਕਹਿੰਦੇ ਆ ਜਦੋਂ ਟਾਈਮ ਤੋਂ ਜਿਵੇਂ ਇਲੈਕਸ਼ਨ ਲਾਗੇ ਆਉਣ ਵਾਲਾ, ਲੇਕਿਨ ਇਲੈਕਸ਼ਨ ਤੋਂ ਬਾਅਦ ਇਹਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਜ਼ਿਕਰ ਹੀ ਨਹੀਂ ਕਰਦਾ।
ਆਹ ਰੋਡ ਵੀ ਵੱਡਾ ਇਸ ਕਾਰਨ ਹੀ ਕੀਤਾ ਗਿਆ ਹੈ ਵੀ ਇਹ ਬਾਰਡਰ ਖੁੱਲ੍ਹੇਗਾ।
ਕਦੇ ਕਿਸੇ ਅਸੈਂਬਲੀ 'ਚ ਨਹੀਂ ਕਿਹਾ, ਕਿਸੇ ਸੰਸਦ 'ਚ ਨਹੀਂ ਕਿਹਾ ਜਾ ਕੇ ਵੀ ਭਾਈ ਆਹ ਸਰਹੱਦੀ ਲੋਕਾਂ ਨੂੰ ਦਿੱਕਤਾਂ ਨੇ, ਪ੍ਰੋਬਲਮਾਂ ਨੇ, ਦਾ ਕੋਈ ਆਪਾਂ ਹੱਲ ਕੱਢੀਏ। ਨਾ ਜੀ, ਬਸ ਕਾਗਜ਼ੀ ਵਾਅਦੇ ਹੀ ਆ।
ਇਹ ਸਾਰੇ ਕਾਗਜ਼ੀ ਭਾਜੀ ਵਾਅਦੇ ਆ ਵੀ ਅੰਮ੍ਰਿਤਸਰ ਦਾ ਖੁੱਲ੍ਹਾ, ਫਿਰ ਫਿਰੋਜ਼ਪੁਰ ਦਾ ਕਿਉਂ ਨਹੀਂ ਖੁੱਲ ਸਕਦਾ?
ਖੁ- ਇਹ ਖੁੱਲ੍ਹਣਾ ਚਾਹੀਦਾ। ਵੈਸੇ ਤਾਂ ਰੋਡ ਕਿਹੜਾ ਵੱਡਾ ਕੀਤਾ ਨੇ ਨਾ, ਇਹ ਬਾਰਡਰ ਖੁੱਲ੍ਹਣ ਕਰਕੇ ਕੀਤਾ ਨੇ। ਵੱਡਾ ਰੋਡ ਹੋਏਗਾ ਤਾਂ ਬਾਰਡਰ ਇੱਥੇ ਆਵਾਜਾਈ ਚੱਲੇਗੀ ਅੱਗੇ ਤਰ੍ਹਾਂ।
ਇੱਥੇ ਫਰੂਟ ਬਹੁਤ ਜ਼ਿਆਦਾ ਆਉਂਦਾ ਹੁੰਦਾ ਸੀ ਆਪਣਾ, ਇੱਧਰ ਜਾਂਦਾ ਸੀ, ਉੱਧਰੋਂ ਪਾਰੋਂ ਆਉਂਦਾ ਹੁੰਦਾ ਸੀ।
ਕੀ ਚੀਜ਼ ਸੀ ਜਿਹੜੀ ਮਤਲਬ ਵੀ ਲੋਕਾਂ ਨੂੰ ਆਕਰਸ਼ਿਤ ਕਰਦੀ ਵੀ ਉਰੋਂ ਦੀਆਂ ਯਾਦਾਂ ਕੀ ਕਹਿੰਦੀਆਂ ਤੁਹਾਡੀਆਂ?
ਇਹੋ ਜ਼ਿਆਦਾ ਅੰਗੂਰ ਹੀ ਆਉਂਦਾ ਸੀ ਇੱਧਰੋਂ, ਅੰਗੂਰ ਜਾਂ ਕੇਲਾ ਕੂਲਾ। ਇੱਥੇ ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀ, ਵੇਂਹਦੇ ਹੁੰਦੇ ਸੀ, ਆਉਂਦੇ ਸੀ।
ਹਾਂ,
ਇਹ ਤਾਂ ਜਿਹੜਾ ਪੈਂਹਠ ਜੰਗ ਲੱਗਾ ਨਾ, ਉਹ ਇੱਥੇ ਬੰਦ ਹੋ ਗਿਆ।
ਉਸ ਤੋਂ ਬਾਅਦ ਬੰਦ ਹੋ ਗਿਆ ਪੈਂਹਠ ਤੋਂ ਬਾਅਦ।
ਹਾਂ ਬੰਦ, ਹਾਂ ਪੈਂਹਠ ਤੋਂ ਬਾਅਦ।
ਹੁਣ ਕੀ ਮਤਲਬ ਇੱਕ ਸਰਹੱਦੀ ਲੋਕਾਂ ਦੇ ਕੀ ਮਤਲਬ ਵੀ ਲੋਕ ਸੋਚਦੇ ਆ ਵੀ ਖੋਲ੍ਹਣਾ ਚਾਹੀਦਾ ਜਾਂ
ਲੋਕ ਤਾਂ ਬੜੇ ਖੁਸ਼ ਨੇ, ਸੋਚਦੇ ਨੇ ਵੀ ਖੁੱਲ੍ਹੇਗਾ ਤਾਂ ਕੰਮ ਕਰਾਂਗੇ, ਕੋਈ ਰੁਜ਼ਗਾਰ ਮਿਲੇਗਾ ਸਾਨੂੰ ਵੀ। ਇੱਥੇ ਇੱਥੇ ਕੋਈ ਇੱਕ ਬੰਦਾ ਥੋੜ੍ਹਾ ਕੰਮ ਕਰਦਾ ਸੀ, ਇੱਥੇ ਹਜ਼ਾਰਾਂ ਦੇ ਹਿਸਾਬ ਦੇ ਕੰਮ ਕਰਦੇ ਸੀ। ਇੱਥੇ ਅਸੀਂ ਆਪ ਇੱਥੇ ਅੰਗਰੇਜ਼ ਆ ਤੇ ਵੇਖੇ ਵੀ ਅਸੀਂ ਟਾਂਗਿਆਂ ਤੇ ਬੈਠੇ ਹੁੰਦੇ ਸੀ ਤੇ ਗੇੜਾ ਮਾਰਨ ਆਉਂਦੇ ਹੁੰਦੇ ਜਦੋਂ ਬਾਰਡਰ ਖੁੱਲ੍ਹਦਾ ਸੀ।
ਕੋਈ ਪਾਸ ਵਗੈਰਾ ਵੀ ਬਣਿਆ ਹੁੰਦਾ ਸੀ ਜਾਂ ਕੁਝ ਬਣਿਆ ਹੁੰਦਾ ਸੀ? ਕੋਈ
ਪਾਸ ਉਹਨਾਂ ਦਿੰਦੇ ਸੀ, ਆਪ ਉਹ ਪਾਸ ਬਣੇ ਹੁੰਦੇ ਸੀ।
ਪਾਸ ਵੀ ਬਣੇ ਹੁੰਦੇ ਸੀ।
ਹਾਂ,
ਸਾਡੇ
ਭਾਜੀ, ਤੁਸੀਂ ਕੀ ਲੱਗਦਾ, ਤੁਸੀਂ ਵੀ ਮਤਲਬ ਇੱਥੇ ਦੇਖਿਆ ਨਾ, ਕੀ ਲੱਗਦਾ ਕੀ ਹੈ ਵੀ ਤੁਹਾਨੂੰ ਹੁਣ ਕੀ ਉਮੀਦਾਂ ਹੈਗੀਆਂ ਕਿ ਖੁੱਲ੍ਹੇਗਾ ਜਾਂ ਨਹੀਂ ਖੁੱਲ੍ਹੇਗਾ, ਵਾਅਦੇ ਰਹਿ ਜਾਣਗੇ ਬਸ?
ਨਹੀਂ ਜੀ, ਇਹ ਤਾਂ ਵਾਅਦੇ ਹੀ ਰਹਿ ਜਾਣੇ ਨੇ, ਐਵੇਂ ਸਰਕਾਰਾਂ ਕਹਿ ਜਾਂਦੇ ਲਾਰੇ ਲਾ ਕੇ ਇਲੈਕਸ਼ਨ ਜਿੱਤ ਲਿਆ ਜਾਂ ਬਸ ਉਦੋਂ ਬਾਅਦ ਕੰਮ ਖਤਮ ਕਰਦੇ, ਕੋਈ ਗੱਲ ਹੀ ਨਹੀਂ ਸੁਣਦਾ ਜੇ ਇਹ ਗੱਲ ਕਰਨੀ। ਪਹਿਲਾਂ ਕਹੀ ਜਾਂਦੇ ਹੁੰਦੇ ਨੇ ਬਾਰਡਰ ਖੁਲਾ ਦਿਆਂਗੇ, ਐਂ ਕਰਾਂਗੇ, ਆਪਣਾ ਸਰਕਲ ਚੱਲੇਗਾ, ਆਮ ਜਾਵਾਂ ਕਰਾਂਗੇ, ਲੈਣ ਦੇਣ ਹੋ ਜਾਇਆ ਕਰੇ ਬਸ। ਲੈਣ ਦੇਣ ਕਿਆ ਹੋਣਾ, ਇਲੈਕਸ਼ਨ ਹੋ ਗਿਆ, ਉਦੋਂ ਬਾਅਦ ਕੰਮ ਖਤਮ ਕਰ ਦਿੰਦੇ ਆ।
ਸਾਨੂੰ ਤਾਂ ਕੋਈ ਇੱਦਾਂ ਦੇ ਮੰਤਰੀ ਚਾਹੀਦੇ ਨੇ ਜਿਹੜੇ ਜ਼ਬਾਨ ਵੀ ਕਰਨ ਅਤੇ ਖਰੇ ਵੀ ਉਤਰਨ। ਉਹਦੇ ਨਾਲ ਜਨਤਾ ਕਿਵੇਂ ਕਹਿੰਦੇ ਨੇ ਸਿਰ ਤੋਂ ਲੈ ਪੈਰਾਂ ਤੋਂ ਲੈ ਸਿਰ ਸਿਰ ਤੱਕ ਨਾਲ ਰਹੂਗੀ, ਨਾਲ ਹੋਵੇਗੀ। ਲੇਕਿਨ ਕੋਈ ਸਾਡਾ ਹੱਲ ਕਰੇ ਤਾਂ ਹੈ। ਜਦੋਂ ਤੱਕ ਸਾਡਾ ਕੋਈ ਹੱਲ ਇੱਥੋਂ ਨਹੀਂ ਨਿਕਲਦਾ, ਇੱਥੋਂ ਸਟੇਸ਼ਨ ਇਸ ਤੋਂ ਟ੍ਰੇਨ ਨਹੀਂ ਤੁਰਦੀ ਪਾਕਿਸਤਾਨ ਨੂੰ, ਜਿਹੜੇ ਅਸੀਂ ਬਾਰਡਰ ਲੋਕ ਬੈਠੇ ਮੁਸੀਬਤਾਂ ਹੀ ਝੱਲਦੇ ਆ ਰਹੇ ਹਾਂ। ਸਾਡੀ ਜ਼ਮੀਨਾਂ ਵੀ ਕੱਚੀਆਂ, ਸਾਨੂੰ ਕਿਸੇ ਤਰ੍ਹਾਂ ਕੋਈ ਮਾਲਕ ਵੀ ਨਹੀਂ ਬਣਾਇਆ ਜਾ ਰਿਹਾ।
ਪਾਣੀ ਆਇਆ ਤਾਂ ਉਧਰ ਮਾਰ।
ਵੇਖੋ ਬਾਦਲਾਂ ਦਾ ਟਾਈਮ ਕੁਛ ਟਾਈਮ ਆਇਆ ਸੀ ਵਿੱਚੋਂ ਕਿਵੇਂ ਕਹਿੰਦੇ ਨੇ ਹਜ਼ਾਰ ਕਿੱਲੇ ਵਿੱਚੋਂ ਚਾਰ ਪੰਜ ਕਿੱਲੇ ਜ਼ਮੀਨ ਜਿਹੜੀ ਮਾਲਕੀ ਹੋਈ ਆ, ਬਾਕੀ ਉਵੇਂ ਦੇ ਉਵੇਂ ਕੱਚੀਆਂ। ਸਾਨੂੰ ਹੜ੍ਹਾਂ ਦੀ ਵੀ ਮਾਰ ਪੈ ਰਹੀ ਆ, ਸਾਡਾ ਕੋਈ ਸਰਕਲ ਵੀ ਨਹੀਂ, ਕੋਈ ਵਪਾਰ ਨਹੀਂ ਕਿਸੇ ਤਰ੍ਹਾਂ ਦਾ। ਸਾਡੇ ਬਹੁਤ ਮਾੜੀ ਹਾਲਤ ਏ। ਜੇ ਚਾਹਣ ਅੱਜ ਦੇ ਮੌਜੂਦਾ ਜਿਹੜੇ ਆਉਣਗੇ, ਅੱਜ ਵਾਅਦੇ ਕਰਨ, ਖਰੇ ਉਤਰਨ, ਤਾਂ ਅਸੀਂ ਵੀ ਉਹਨਾਂ ਨਾਲ ਖਰੇ ਰਵਾਂਗੇ।
ਭਾਜੀ, ਲੱਗਦਾ ਵੀ ਮਤਲਬ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ ਜੀ,
ਹਾਂ, ਵੋਟਾਂ ਦੇ ਰਾਜਨੀਤੀ ਕਰਦੇ ਆ। ਇਹ ਜਗਮੀਤ ਸਿੰਘ ਬਰਾੜ ਇੱਥੇ ਖਲੋਤਾ ਸੀ ਸਾਡੇ, ਉਹ ਮੈਨੂੰ ਯਾਦ ਹੈ। ਤੇ ਉਹਨੇ ਕਿਹਾ ਸੀ ਵੀ ਜਿਹੜੇ ਬਾਰਡਰ ਦੇ ਲੋਕ ਬੈਠੇ ਨੇ, ਗੱਟੀਆਂ ਵਾਲੇ ਲੋਕ ਬੈਠੇ ਨੇ ਨਾ, ਵੀ ਇਹਨਾਂ ਦੇ ਕਿਉਂ ਕੋਈ ਮਾਈ ਬਾਪ ਨਹੀਂ ਹੈਗਾ, ਵੀ ਇਹਨਾਂ ਦੇ ਕੋਈ ਬਾਂਹ ਫੜ ਆਂਦਾ ਸੀ ਵੀ ਬਾਰਡਰ ਖੋਲ੍ਹਣਾ ਚਾਹੀਦਾ। ਉਹ ਕੀ ਕੀਤਾ ਨੇ ਕਾਰਨ ਦਾ, ਜਦੋਂ ਉਹਨੇ ਇਵੇਂ ਭਾਸ਼ਣ ਤੋਂ ਸੁਣਨਾ ਸੀ, ਜਦੋਂ ਉਹਨੇ ਪਾਰਲੀਮੈਂਟ 'ਚ ਕੀਤਾ ਸੀ ਨਾ ਜਾ ਕੇ ਉੱਥੇ, ਉਹ ਉਹਨੂੰ ਨਾ ਲਾਤਾ ਥੱਲੇ ਤੋਂ ਵੀ ਇਹ
ਵੀ ਜਿਹੜਾ ਫਿਰੋਜ਼ਪੁਰ ਦੀ ਗੱਲ ਕਰਦਾ ਉਹਨੂੰ ਲਾਹ ਦਿੰਦੇ ਆ।
ਹਾਂਜੀ, ਉਹਨਾਂ ਉਹਨਾਂ
ਹਾਂ ਹਾਂ ਉਹਨੂੰ ਨਹੀਂ ਆਂਦੇ ਨੇ ਵੀ ਤੂੰ ਪਿੱਛੇ ਚੱਲ, ਵੀ ਇਹ ਰਹਿਣ ਦੇ, ਇੱਥੇ ਰਹਿਣ ਦੇ, ਵੀ ਇਹ ਫਿਰੋਜ਼ਪੁਰ ਦਾ ਮੁੱਦਾ ਚੁੱਕਾ ਤੂੰ।
ਕਿਉਂ ਭਾਜੀ ਨੇਤਾ ਲੋਕ ਜਾਂ ਐਮਐਲਏ ਲੋਕ ਇਹਨਾਂ ਮਤਲਬ ਕਿ ਲੋਕਾਂ ਨੂੰ ਉੱਥੇ ਹੀ ਖੜਾ ਕਰਨਾ ਚਾਹੁੰਦੇ ਆ ਵੀ ਅੱਗੇ ਵਧਣ ਨਹੀਂ ਦੇਣਾ ਚਾਹੁੰਦੇ?
ਨਾ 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 ਨਹੀਂ ਜੀ, ਇੱਥੇ ਅੱਗੇ ਵਧਣ ਦਾ ਸੁਪਨਾ ਨਹੀਂ ਵੇਖਣ ਦਿੰਦੇ ਜੀ, ਵੀ ਅਗਾਂਹ ਵਧਣਾ ਕਿੰਨਾ ਚਿਰ ਤੋਂ ਵਡੇਰੇ ਕਿਉਂ ਸਾਡੇ ਪਰਿਵਾਰ ਪਰ ਵਹਿੰਦੇ ਰਹਿੰਦੇ ਨੇ, ਵਧੀਆ ਸੀ ਸਰਕਲ ਸਾਡਾ ਲੈਣਾ ਦੇਣਾ।
ਵੇਖੋ ਸਰ, ਸਾਨੂੰ ਤਾਂ ਇਹ ਲੱਗਦਾ ਜਿਵੇਂ ਕਹਿੰਦੇ ਨੇ ਨਾ ਹਰ ਇੱਕ ਨੂੰ ਆਪਣੀ ਜਾਤ ਪਿਆਰੀ ਆ ਜਾਂ ਕੁਛ ਵੀ ਏ। ਇਹ ਲੈਣ ਦੇ ਵਿੱਚ ਸਾਡੀ ਜਿਹੜੀ ਰਾਏ ਸਿੱਖ ਬਰਾਦਰੀ ਆ ਨਾ, ਇਹਨਾਂ ਦੀ ਕੋਈ ਹੈਲਪ ਕਰਨ 'ਤੇ ਖੁਸ਼ ਨਹੀਂ ਹੈ।
ਕੋਈ ਰਾਜੀ ਹੈ ਨਹੀਂ। ਜੇ ਕੋਈ ਉੱਠਦਾ, ਕੋਈ ਇੱਥੋਂ ਦਾ ਬੰਦਾ ਲੀਡਰ ਬਣਨਾ ਚਾਹਵੇ ਵੀ, ਉਹਨੂੰ ਨਾ ਉਹ ਤਾਂ ਹੋਣ ਹੀ ਨਹੀਂ ਦਿੰਦੇ, ਤਾਂ ਜੋ ਕਿ ਸਾਡੀ ਗੱਲ ਉੱਥੇ ਪਹੁੰਚੇ ਲੋਕ ਸਭਾ ਜਾਂ ਰਾਜ ਸਭਾ 'ਚ ਕੋਈ ਸਾਡੀ ਗੱਲ ਕਰੇਗਾ ਤੇ ਸਾਡਾ ਕੋਈ ਮਸਲਾ ਹੱਲ ਹੋ ਵੀ ਸਕਦਾ ਹੈ।
ਦੇਖੋ, ਬਰਾਦਰੀਵਾਦ ਤਾਂ ਇੱਕ ਅਲੱਗ ਚੀਜ਼ ਹੈ, ਲੇਕਿਨ ਜੇ ਬਾਰਡਰ ਖੁੱਲਦਾ ਤੇ ਹਰ ਵਰਗ ਨੂੰ ਇਹ ਫਾਇਦਾ ਹੋਣਾ, ਕਿਉਂਕਿ
ਹਾਂਜੀ ਹਾਂਜੀ
ਹਾਂ, ਇਹ ਤਾਂ ਹਰ ਇੱਕ ਨੂੰ ਫਾਇਦਾ ਹੋਣਾ।
ਕਾਰੋਬਾਰ ਮਿਲੇਗਾ।
ਹਾਂਜੀ ਹਾਂਜੀ ਲੇਕਿਨ ਸਾਡੇ ਸਾਨੂੰ ਤਾਂ ਹੁਣ ਇਦਾਂ ਹੀ ਲੱਗਦਾ ਪਿਆ ਨਾ, ਜਿਵੇਂ ਹਰ ਜ- ਹਰ ਕੋਈ ਵੀ ਕੰਮ ਹੁੰਦਾ, ਕਰੋੜਾਂ ਖਰਬਾਂ ਰੁਪਏ ਗੌਰਮੈਂਟ ਖਰਚਦੀ ਆ, ਪੈਸੇ ਲੱਗਦੇ ਆ, ਲੇਕਿਨ ਸਾਡੇ ਤੇ ਕੋਈ ਪੰਜ ਰੁਪਏ ਲਾ ਕੇ ਵੀ ਖੁਸ਼ ਨਹੀਂ ਹੈਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।